ਗੁਰੂ ਨਾਨਕ ਦੇਵ ਜੀ ਅਤੇ ਸੋਨੇ ਦੀ ਇੱਟ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਇੱਕ ਪਿੰਡ ਵਿੱਚ ਪਹੁੰਚੇ। ਉਹਨਾਂ ਨੇ ਦੇਖਿਆ ਕਿ ਪਿੰਡ ਦੇ ਰਾਜਾ ਕੋਲ ਬਹੁਤ ਧਨ ਦੌਲਤ ਸੀ, ਪਰ ਉਹ ਹਮੇਸ਼ਾ ਹੋਰ ਸੰਕਲੀ ਕਰਦਾ ਰਹਿੰਦਾ ਸੀ। 1. ਰਾਜਾ ਦੀ ਲਾਲਚ। ਉਹ ਰਾਜਾ ਇੱਕ ਦਿਨ ਗੁਰੂ ਨਾਨਕ ਜੀ ਕੋਲ ਆਇਆ ਤੇ ਪੁੱਛਿਆ, ਮੈਂ ਬਹੁਤ ਧਨ ਇਕੱਠਾ ਕੀਤਾ, ਪਰ ਫਿਰ ਵੀ ਮਨ ਨੂੰ ਸ਼ਾਂਤੀ ਨਹੀਂ। ਤੁਸੀਂ ਦੱਸੋ, ਮੈਂ ਹੋਰ ਕਿਸ ਤਰੀਕੇ ਨਾਲ ਧਨ ਵਧਾ ਸਕਦਾ ਹਾਂ? 2. ਗੁਰੂ ਨਾਨਕ ਜੀ ਨੇ ਸੋਨੇ ਦੀ ਇੱਟ ਦਿੱਤੀ। ਗੁਰੂ ਨਾਨਕ ਜੀ ਨੇ ਇੱਕ ਸੋਨੇ ਦੀ ਇੱਟ ਰਾਜਾ ਨੂੰ ਦਿੱਤੀ ਤੇ ਆਖਿਆ, ਇਹ ਇੱਟ ਆਪਣੇ ਕੋਲ ਰੱਖ ਲਓ, ਪਰ ਯਾਦ ਰੱਖੋ, ਜਦੋਂ ਹੋਰ ਸੋਨਾ ਲੱਭੋ ਤਾਂ ਇਹ ਮੈਨੂੰ ਵਾਪਸ ਕਰ ਦੇਈਂ। ਰਾਜਾ ਨੇ ਇੱਟ ਲੈ ਲਈ, ਪਰ ਹੁਣ ਉਹ ਹੋਰ ਵੀ ਜ਼ਿਆਦਾ ਲਾਲਚੀ ਹੋ ਗਿਆ। ਉਸਨੇ ਆਪਣੇ ਮਾਲ ਖਜ਼ਾਨੇ ਵਿੱਚ ਹੋਰ ਵੀ ਸੋਨਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। 3. ਅਸਲੀਅਤ ਦੀ ਪਛਾਣ। ਕੁਝ ਦਿਨਾਂ ਬਾਅਦ ਜਦੋਂ ਗੁਰੂ ਨਾਨਕ ਜੀ ਨੇ ਪੁੱਛਿਆ ਕਿ ਹੁਣ ਤੂੰ ਇਹ ਇੱਟ ਵਾਪਸ ਦੇ ਸਕਦਾ ਹੈ? ਰਾਜਾ ਨੇ ਆਖਿਆ, ਨਹੀਂ, ਹੁਣ ਇਹ ਵੀ ਮੇਰੇ ਧਨ ਦਾ ਹਿੱਸਾ ਬਣ ਚੁੱਕੀ ਹੈ। ਗੁਰੂ ਨਾਨਕ ਜੀ ਨੇ ਸਮਝਾਇਆ, ਲਾਲਚ ਕਦੇ ਖਤਮ ਨਹੀਂ ਹੁੰਦਾ। ਜਿੰਨਾ ਹੋਰ ਮਿਲਦਾ ਹੈ, ਓਨਾ ਹੀ ਹੋਰ ਚਾਹੀਦਾ ਹੈ। ਅਸਲੀ ਖੁਸ਼ੀ ਲੈਣ ਦੀ ਜ਼ਰੂਰਤ ਹੈ, ਨਾ ਕਿ ਹੋਰ ਮਾਇਆ ਇਕੱਠੀ ਕਰਨ ਦੀ। ਇਹ ਗੱਲ ਸੁਣ ਕੇ ਰਾਜਾ ਦੀ ਅੱਖਾਂ ਖੁੱਲ੍ਹ ਗਈਆਂ ਅਤੇ ਉਸਨੇ ਆਪਣੀ ਦੌਲਤ ਦਾ ਇੱਕ ਹਿੱਸਾ ਗਰੀਬਾਂ ਵਿੱਚ ਵੰਡ ਦਿੱਤਾ।